ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਨਵੀਂ ਵੀਡੀਓ ਦੇ ਵਿੱਚ। ਤਾਂ ਅੱਜ ਇੱਕ ਹੋਰ ਨਵਾਂ ਰਿਸ਼ਤਾ ਲੈ ਕੇ ਆਏ ਹਾਂ ਜੀ। ਤਾਂ ਦੋਸਤੋ, ਜੇ ਤੁਸੀਂ ਵੀ ਆਪਣੇ ਰਿਸ਼ਤੇ ਦੀ ਐਡ ਲਗਾਉਣਾ ਚਾਹੁੰਦੇ ਹੋ ਤਾਂ ਉੱਪਰ ਦਿੱਤੇ ਸਕਰੀਨ ਤੇ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ, ਆਪਦਾ ਬਾਇਓਡਾਟਾ ਭੇਜ ਸਕਦੇ ਹੋ। ਹਰ ਜਾਤ, ਹਰ ਧਰਮ, ਹਰ ਦੇਸ਼ ਦੇ ਇੱਥੇ ਰਿਸ਼ਤੇ ਕਰਵਾਏ ਜਾਂਦੇ ਆ। ਡਿਵੋਰਸ ਰਿਸ਼ਤੇ ਵੀ, ਤਲਾਕਸ਼ੁਦਾ ਤੇ ਹਰ ਪ੍ਰਕਾਰ ਦੇ ਰਿਸ਼ਤੇ ਕਰਵਾਏ ਜਾਂਦੇ ਆ। ਸਾਰੇ ਰਿਸ਼ਤਿਆਂ ਵਾਲੇ ਸੰਪਰਕ ਕਰ ਸਕਦੇ ਹੋ। ਆਪਣੇ ਕੋਲੇ ਬਹੁਤ ਜ਼ਿਆਦਾ ਲੜਕੇ ਵੀ ਆ ਤੇ ਲੜਕੀਆਂ ਵੀ ਆ, ਸਾਰੇ ਸੰਪਰਕ ਕਰ ਸਕਦੇ ਹੋ ਜੀ। ਤੇ ਇਹ ਜਿਹੜੇ ਰਿਸ਼ਤਾ ਹੈਗਾ ਜੀ, ਇਹ ਬਾਹਮਣ ਪੰਡਤ ਪਰਿਵਾਰ ਦਾ ਰਿਸ਼ਤਾ ਜੀ। ਡਾਕ ਲੜਕੇ ਦੀ B A M S degree ਕੀਤੀ ਹੋਈ ਹੈ ਜੀ। ਤਾਂ ਲੜਕੇ ਦਾ ਜਨਮ ਹੈ ਜਿਹੜਾ ਉੱਨੀ ਸੌ ਅਠਾਨਵੇਂ ਦਾ, ਲੜਕਾ ਬੋਰਨ ਆ ਜੀ। ਨੌਂ ਵੱਜ ਕੇ ਦਸ ਮਿੰਟ ਤੇ ਸਵੇਰ ਦਾ ਜਨਮ ਆ ਜੀ ਤੇ ਲੜਕਾ ਮੁਹਾਲੀ ਸਾਈਡ ਦਾ ਜੀ। ਤਾਂ ਲੜਕੇ ਦਾ ਕੱਦ ਆ ਜਿਹੜਾ ਹਾਈਟ ਪੰਜ ਫੁੱਟ ਨੌਂ ਇੰਚ ਤੇ ਗੋਤਰਾ ਵਾਟਸ ਤੇ ਸਬ ਕਾਸਟ ਪੰਜਾਬੀ ਸਰਸਵਤੀ ਬਾਹਮਣ। ਤਾਂ ਬਹੁਤ ਹੀ ਵਧੀਆ ਪਰਿਵਾਰ ਆ, ਲੜਕਾ ਬਹੁਤ ਸੋਹਣਾ ਜੀ, ਵਧੀਆ ਕਾਰੋਬਾਰ ਆ, ਆਪਦੇ ਕਲੀਨਿਕ ਤੇ ਬਹਿੰਦਾ ਜੀ, ਵਧੀਆ ਕੰਮਕਾਰ ਆ। ਤੇ ਡਾਕਟਰ ਲਾਈਨ ਵਾਲੀ ਹੀ ਲੜਕੀ ਚਾਹੀਦੀ ਆ, ਜੇ B A M S ਹੋਵੇ ਤਾਂ ਸਭ ਤੋਂ ਵਧੀਆ ਜੀ। ਤੇ ਬਾਕੀ ਹੋਰ ਵੀ ਕੋਈ ਡਾਕਟਰ ਲਾਈਨ 'ਚ ਜੇ ਕੋਈ ਲੜਕੀ ਹੋਵੇ ਪੰਡਤ ਪਰਿਵਾਰ ਦੀ ਤਾਂ ਉਹ ਰਿਸ਼ਤੇ ਵਾਸਤੇ ਸੰਪਰਕ ਕਰ ਸਕਦੇ ਆ, ਡਾਇਰੈਕਟ ਮੈਸੇਜ ਕਰ ਸਕਦੇ ਆ। ਦਾ ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ ਤੇ ਚੈਨਲ ਨੂੰ ਕਰ ਲਓ ਫੋਲੋ, ਕਿਉਂਕਿ ਵੀਡੀਓ ਤੁਹਾਡੇ ਯਾਰਾਂ ਦੋਸਤਾਂ ਮਿੱਤਰਾਂ ਤੱਕ ਪਹੁੰਚੂਗੀ। ਜਿਹਦੇ ਰਿਸ਼ਤੇ ਨਾਲ ਵੀ ਮੈਚਿੰਗ ਹੁੰਦੀ ਹੈ ਤਾਂ ਸਾਡੇ ਨਾਲ ਸੰਪਰਕ ਕਰ ਸਕਦਾ ਜੀ। ਧੰਨਵਾਦ ਜੀ।